ਅੱਜ ਆਪਾਂ ਗੱਲ ਕਰਨੀ ਹੈ, ਪੁਜਾਰੀ ਨੇ ਬਾਬਾ ਨਾਨਕ ਜੀ ਦੀ ਲਾਸ਼ ਨੂੰ ਵੀ ਨਹੀਂ ਬਖਸ਼ਿਆ। ਦੋਸਤੋ, ਪੁਜਾਰੀ ਤਬਕਾ ਸਦੀਆਂ ਤੋਂ ਹੀ ਆਮ ਲੋਕਾਂ ਦਾ ਸ਼ੋਸ਼ਣ ਕਰਦਾ ਆ ਰਿਹਾ ਹੈ। ਆਮ ਲੋਕਾਂ ਦਾ ਸ਼ੋਸ਼ਣ ਕਰਨਾ ਤਾਂ ਸੁਭਾਵਿਕ ਜਿਹੀ ਗੱਲ ਹੈ, ਪਰ ਇਸ ਪੁਜਾਰੀ ਨੇ ਤਾਂ ਬਾਬਾ ਨਾਨਕ ਜੀ ਨੂੰ ਵੀ ਨਹੀਂ ਬਖਸ਼ਿਆ। ਇਸ ਪੁਜਾਰੀ ਨੇ ਅਜਿਹੀਆਂ ਮਨ ਘੜਤ ਅਤੇ ਝੂਠੀਆਂ ਸਾਖੀਆਂ ਬਣਾ ਕੇ ਲਿਖ ਦਿੱਤੀਆਂ ਕਿ ਝੂਠ ਨੂੰ ਵੀ ਸੱਚ ਬਣਾ ਕੇ ਪੇਸ਼ ਕਰ ਦਿੱਤਾ। ਅਜਿਹਾ ਹੀ ਇੱਕ ਝੂਠ ਦਾ ਨਮੂਨਾ ਭਾਈ ਬਾਲੇ ਵਾਲੀ ਸਾਖੀ, ਜਨਮ ਸਾਖੀ ਵਿੱਚ ਮਿਲਦਾ ਹੈ। ਪਹਿਲੀ ਗੱਲ ਤਾਂ ਬਾਲੇ ਨਾਂ ਦਾ ਕੋਈ ਵਿਅਕਤੀ ਹੋਇਆ ਹੀ ਨਹੀਂ, ਪਰ ਪੁਜਾਰੀ ਨੇ ਇੱਕ ਕਾਲਪਨਿਕ ਬਾਲੇ ਨਾਂ ਦਾ ਪਾਤਰ ਘੜ ਕੇ ਅਜਿਹੀ ਸਾਖੀ ਲਿਖ ਦਿੱਤੀ ਕਿ ਝੂਠ ਦੇ ਵੀ ਪੈਰ ਲਾ ਕੇ ਝੂਠ ਨੂੰ ਸੱਚ ਬਣਾ ਕੇ ਤੋਰ ਦਿੱਤਾ। ਆਓ ਆਪਾਂ ਇਸ ਸਾਖੀ ਨੂੰ ਸੁਣਦੇ ਹਾਂ। ਇਸ ਸਾਖੀ ਮੁਤਾਬਕ ਕਿਹਾ ਜਾਂਦਾ ਹੈ ਕਿ ਬਾਬਾ ਬੁੱਢਾ ਜੀ ਨੇ ਭਾਈ ਬਾਲੇ ਅਤੇ ਗੁਰੂ ਅੰਗਦ ਦੇਵ ਜੀ ਨੂੰ ਸਾਖੀ ਸੁਣਾਈ ਕਿ ਕਰਤਾਰਪੁਰ ਵਿਖੇ ਬਾਬਾ ਨਾਨਕ ਜੀ ਨੇ ਸੰਗਤਾਂ ਨੂੰ ਕਿਹਾ ਕਿ ਮੇਰੇ ਜਾਣ ਦਾ ਸਮਾਂ ਆ ਗਿਆ ਹੈ, ਮੈਨ ਮੈਨੂੰ ਸੱਚਖੰਡ ਵਿੱਚੋਂ ਪਰਮਾਤਮਾ ਦਾ ਸੁਨੇਹਾ ਆ ਗਿਆ ਹੈ। ਬਾਬਾ ਨਾਨਕ ਜੀ ਨੇ ਕਿਹਾ ਕਿ ਅਸੀਂ ਅੱਜ ਚਲੇ ਜਾਣਾ ਹੈ, ਇਸ ਲਈ ਤਿਆਰੀ ਕਰੋ, ਸਮੱਗਰੀ ਵਗੈਰਾ ਲੈ ਆਓ। ਬਾਬਾ ਨਾਨਕ ਜੀ ਦੇ ਦੋਨਾਂ ਬੱਚਿਆਂ ਨੂੰ ਵੀ ਬੁਲਾਉਣ ਵਾਸਤੇ ਸੁਨੇਹਾ ਭੇਜਿਆ ਗਿਆ। ਜਦ ਬੱਚੇ ਸੁਨੇਹਾ ਭੇਜਣ ਤੋਂ ਬਾਅਦ ਵੀ ਨਾ ਆਏ ਤਾਂ ਬਾਬਾ ਨਾਨਕ ਜੀ ਜੋਤੀ ਜੋਤ ਸਮਾ ਗਏ। ਬਾਬਾ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਬਾਬਾ ਜੀ ਦੇ ਦੋਨੋਂ ਬੱਚੇ ਫਿਰ ਆ ਗਏ ਅਤੇ ਕਹਿਣ ਲੱਗੇ ਕਿ ਬਾਬਾ ਜੀ, ਅਸੀਂ ਤੇਰੇ ਪੁੱਤਰ ਹਾਂ, ਤੁਸੀਂ ਜੇਕਰ ਚਾਰ ਘੜੀਆਂ ਠਹਿਰ ਕੇ ਜੋਤੀ ਜੋਤ ਸਮਾ ਜਾਂਦੇ ਤਾਂ ਅਸੀਂ ਤੁਹਾਡੇ ਨਾਲ ਚਾਰ ਗੱਲਾਂ ਹੀ ਕਰ ਲੈਂਦੇ। ਇਹ ਸੁਣ ਕੇ ਬਾਬਾ ਜੀ ਨੇ ਅੱਖਾਂ ਖੋਲ੍ਹ ਲਈਆਂ ਅਤੇ ਫਿਰ ਜਿਉਂਦੇ ਹੋ ਗਏ। ਬਾਬਾ ਜੀ ਨੇ ਕਿਹਾ ਕਿ ਪੁੱਤਰ, ਤੁਸੀਂ ਚਾਰ ਘੜੀਆਂ ਦੀ ਕੀ ਗੱਲ ਕਰਦੇ ਹੋ? ਜੇਕਰ ਤੁਸੀਂ ਕਹੋ ਤਾਂ ਮੈਂ ਚਾਰ ਯੁੱਗ ਤੱਕ ਯੁੱਗਾਂ ਤੱਕ ਵੀ ਜਿਉਂਦਾ ਰਹਿ ਸਕਦਾ ਹਾਂ। ਬੱਚਿਆਂ ਨੇ ਕਿਹਾ ਕਿ ਬਾਬਾ ਜੀ, ਅਸੀਂ ਤੇਰੇ ਪੁੱਤਰ ਹਾਂ, ਤੁਸੀਂ ਸਾਡਾ ਵੀ ਕੁਝ ਖਿਆਲ ਕਰੋ ਅਤੇ ਸਾਡਾ ਸਾਡੇ ਰੋਟੀ ਪਾਣੀ ਦਾ ਕਿੱਥੋਂ ਚੱਲੇਗਾ, ਇਹ ਵੀ ਪ੍ਰਬੰਧ ਕਰਕੇ ਜਾਓ। ਇਹ ਸੁਣ ਕੇ ਬਾਬਾ ਜੀ ਨੇ ਕਿਹਾ ਕਿ ਗੁਰੂ ਘਰ ਦੇ ਤਾਂ ਕੁੱਤੇ ਵੀ ਭੁੱਖੇ ਨਹੀਂ ਮਰਦੇ, ਤੁਸੀਂ ਤਾਂ ਮੇਰੇ ਪੁੱਤਰ ਹੋ, ਤੁਹਾਡੀ ਵੀ ਲੋਕ ਪੂਜਾ ਕਰਿਆ ਕਰਨਗੇ। ਫਿਰ ਬਾਬਾ ਜੀ ਨੇ ਸਾਰੀ ਸਮੱਗਰੀ ਮੰਗਵਾ ਲਈ ਅਤੇ ਚਾਦਰ ਵਿਛਾ ਕੇ ਪਦਮ ਆਸਣ ਲਾ ਕੇ ਬੈਠ ਗਏ। ਆਪਣੇ ਚਾਰੋਂ ਪਾਸੇ ਕਹਿੰਦੇ ਇੱਕ ਕਨਾਤ ਲਗਵਾ ਲਈ ਅਤੇ ਕਹਿ ਦਿੱਤਾ ਕਿ ਬਾਹਰੋਂ ਕੋਈ ਵੀ ਆਦਮੀ ਅੰਦਰ ਨਾ ਆਵੇ। ਕਹਿੰਦੇ ਅਸਮਾਨ ਵਿੱਚੋਂ ਕੋਈ ਗਰੁੜ ਪੰਛੀ ਵਰਗਾ ਕੋਈ ਜਾਨਵਰ ਆਇਆ ਅਤੇ ਬਾਬਾ ਜੀ ਉਸ ਉੱਪਰ ਸਵਾਰ ਹੋ ਕੇ ਸੱਚਖੰਡ ਚਲੇ ਗਏ। ਕਹਿੰਦੇ ਬਾਹਰ ਰੌਲਾ ਪੈ ਗਿਆ, ਹਿੰਦੂ ਕਹਿੰਦੇ ਸਾਡਾ ਗੁਰੂ ਹੈ, ਅਸੀਂ ਸਸਕਾਰ ਕਰਨਾ ਹੈ, ਮੁਸਲਮਾਨ ਕਹਿੰਦੇ ਅਸੀਂ ਸਸਕਾਰ ਕਰਨਾ ਹੈ। ਫਿਰ ਵਿੱਚ ਕੁਝ ਬੰਦਿਆਂ ਨੇ ਵਿੱਚ ਪੈ ਕੇ ਫੈਸਲਾ ਕਰਵਾਇਆ ਕਿ ਤੁਸੀਂ ਜਿਸ ਚਾਦਰ ਨਾਲ ਬਾਬਾ ਨਾਨਕ ਜੀ ਦੀ ਡੈੱਡ ਬੋਡੀ ਨੂੰ ਢਕਿਆ ਹੋਇਆ ਹੈ, ਉਸ ਚਾਦਰ ਦੇ ਥੱਲੇ ਆਪਣੇ ਆਪਣੇ ਫੁੱਲ ਰੱਖ ਦਿਓ। ਜਿਹੜੀ ਧਿਰ ਦੇ ਫੁੱਲ ਸਹੀ ਸਲਾਮਤ ਰਹਿਣਗੇ, ਕੁਮਲਾਉਣਗੇ ਨਹੀਂ, ਉਹ ਧਿਰ ਬਾਬਾ ਜੀ ਦਾ ਸਸਕਾਰ ਕਰ ਦੇਵੇ। ਕਹਿੰਦੇ ਜਦ ਕੁਝ ਮਿੰਟਾਂ ਬਾਅਦ ਚਾਦਰ ਨੂੰ ਚੁੱਕ ਕੇ ਦੇਖਿਆ ਗਿਆ ਤਾਂ ਚਾਦਰ ਦੇ ਥੱਲੇ ਕੁਝ ਵੀ ਨਹੀਂ ਸੀ। ਬਾਬਾ ਜੀ ਗਰੁੜ ਦੀ ਸਵਾਰੀ ਕਰਕੇ ਸੱਚਖੰਡ ਵਿੱਚ ਪਹੁੰਚ ਚੁੱਕੇ ਸਨ। ਫਿਰ ਮੁਗਲਾਂ ਅਤੇ ਹਿੰਦੂਆਂ ਨੇ ਚਾਦਰ ਨੂੰ ਕਹਿੰਦੇ ਅੱਧਾ ਅੱਧਾ ਕਰਕੇ ਵੰਡ ਲਿਆ। ਮੁਗਲਾਂ ਨੇ ਅੱਧੀ ਚਾਦਰ ਨੂੰ ਧਰਤੀ ਵਿੱਚ ਦਫਨਾ ਦਿੱਤਾ ਅਤੇ ਹਿੰਦੂਆਂ ਨੇ ਅੱਧੀ ਚਾਦਰ ਦਾ ਸਸਕਾਰ ਕਰ ਦਿੱਤਾ। ਹੁਣ ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਆਦਮੀ ਇੱਕ ਵਾਰ ਮਰ ਗਿਆ, ਇੱਕ ਵਾਰ ਉਸਦੇ ਸਾਹ ਨਿਕਲ ਗਏ, ਉਹ ਦੁਬਾਰਾ ਉਸਨੂੰ ਕਹਿਣ 'ਤੇ ਉਹ ਆਪਣੀ ਮਰਜ਼ੀ ਨਾਲ ਜਿਉਂਦਾ ਕਿਵੇਂ ਹੋ ਸਕਦਾ ਹੈ? ਫਿਰ ਉਹ ਇਹ ਗੱਲ ਕਹੇ ਕਿ ਜੇਕਰ ਤੁਸੀਂ ਕਹੋ ਤਾਂ ਮੈਂ ਚਾਰ ਯੁੱਗ ਹੋਰ ਵੀ ਜਿਉਂਦਾ ਰਹਿ ਸਕਦਾ ਹਾਂ। ਫਿਰ ਸ਼੍ਰੀ ਚੰਦ ਦੀ ਪੂਜਾ ਕਰਵਾਉਣ ਵਾਸਤੇ ਬਾਬੇ ਦੇ ਮੂੰਹੋਂ ਇਹ ਗੱਲ ਕਢਵਾ ਦਿੱਤੀ ਕਿ ਲੋਕ ਤੁਹਾਡੀ ਵੀ ਪੂਜਾ ਕਰਿਆ ਕਰਨਗੇ, ਗੁਰੂ ਘਰ ਦੇ ਤਾਂ ਕੁੱਤੇ ਵੀ ਨਹੀਂ ਭੁੱਖੇ ਮਰਦੇ, ਤੁਸੀਂ ਤਾਂ ਮੇਰੇ ਪੁੱਤਰ ਹੋ। ਇਸ ਤੋਂ ਸਿੱਧ ਹੁੰਦਾ ਕਿ ਸਾਖੀ ਸ਼੍ਰੀ ਚੰਦੀਆਂ ਨੇ ਲਿਖੀ ਹੈ। ਫਿਰ ਕਹਿੰਦੇ ਬਾਬਾ ਜੀ ਗਰੁੜ ਪੰਛੀ ਉੱਪਰ ਬੈਠ ਕੇ ਹੀ ਸੱਚਖੰਡ ਚਲੇ ਗਏ। ਗਰੁੜ ਪੰਛੀ ਐਡਾ ਕਿੱਡਾ ਕੁ ਤਾਕਤਵਰ ਜਾਨਵਰ ਸੀ ਜਿਹੜਾ ਆਪਣੇ ਉੱਪਰ ਬਿਠਾ ਕੇ ਬਾਬਾ ਨਾਨਕ ਜੀ ਨੂੰ ਹੀ ਸੱਚਖੰਡ ਵਿੱਚ ਲੈ ਗਿਆ। ਬਾਬਾ ਨਾਨਕ ਜੀ ਆਪ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਨਾ ਨੰਬਰ ਛੇ ਸੌ ਅਠਤਾਲੀ ਉੱਪਰ ਆਪਣੀ ਬਾਣੀ ਵਿੱਚ ਕਹਿ ਰਹੇ ਹਨ ਕਿ ਮਰਨ ਤੋਂ ਬਾਅਦ ਆਦਮੀ ਦਾ ਕੁਝ ਵੀ ਪਤਾ ਨਹੀਂ ਲੱਗਦਾ ਕਿ ਉਸਦੀ ਰੂਹ ਕਿੱਧਰ ਨੂੰ ਚਲੀ ਗਈ ਹੈ। ਪਰ ਦੂਜੇ ਪਾਸੇ ਬਾਬਾ ਨਾਨਕ ਜੀ ਆਪਣੀ ਹੀ ਆਪਣੇ ਹੀ ਮਰਨ ਤੋਂ ਬਾਅਦ ਗਰੁੜ ਉੱਪਰ ਚੜ੍ਹ ਕੇ ਸੱਚਖੰਡ ਉੱਪਰ ਸੱਚਖੰਡ ਵਿੱਚ ਚਲੇ ਗਏ ਹਨ। ਇਸ ਦਾ ਮਤਲਬ ਇਹ ਹੋਇਆ ਕਿ ਪੁਜਾਰੀ ਲਾਣਾ ਬਾਬਾ ਨਾਨਕ ਜੀ ਨੂੰ ਹੀ ਝੂਠਾ ਸਾਬਤ ਕਰ ਰਿਹਾ ਹੈ। ਪਰ ਸਾਡੇ ਸਿੱਖਾਂ ਨੇ ਕਿਹੜਾ ਆਪਣੇ ਦਿਮਾਗ ਤੋਂ ਕੰਮ ਲੈਣਾ ਹੈ? ਉਹ ਇਹੋ ਜਿਹੀਆਂ ਝੂਠੀਆਂ ਸਾਖੀਆਂ ਸੁਣ ਕੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੈਂਦੇ ਹਨ। ਦੋਸਤੋ, ਅਸਲੀਅਤ ਇਹ ਹੈ ਕਿ ਸਾਡੇ ਬਾਬਾ ਨਾਨਕ ਜੀ ਨੂੰ ਕਿਡਨੈਪ ਕਰਕੇ ਕਿਤੇ ਖਪਾਇਆ ਗਿਆ ਸੀ ਅਤੇ ਫਿਰ ਇਹ ਕਹਾਣੀ ਬਣਾ ਦਿੱਤੀ ਕਿ ਉਹ ਉੱਡ ਕੇ ਸੱਚਖੰਡ ਵਿੱਚ ਚਲੇ ਗਏ ਹਨ। ਇਸ ਤਰ੍ਹਾਂ ਪੁਜਾਰੀ ਨੇ ਇੱਕੋ ਤੀਰ ਨਾਲ ਕਈ ਸ਼ਿਕਾਰ ਕਰ ਲਏ ਹਨ। ਪਹਿਲੀ ਗੱਲ, ਬਾਬਾ ਨਾਨਕ ਜੀ ਨੂੰ ਜਿਸ ਆਦਮੀ ਨੇ ਕਿਡਨੈਪ ਕਰਕੇ ਖਪਾਇਆ ਸੀ, ਉਸ ਨੂੰ ਇਹ ਝੂਠੀ ਕਹਾਣੀ ਬਣਾ ਕੇ ਬਰੀ ਕਰ ਦਿੱਤਾ। ਦੂਸਰਾ, ਬਾਬਾ ਨਾਨਕ ਜੀ ਨੂੰ ਕਰਾਮਾਤੀ ਸਿੱਧ ਕਰਕੇ ਸਾਡੇ ਸਿੱਖ ਧਰਮ ਨੂੰ ਹਿੰਦੂ ਧਰਮ ਵਿੱਚ ਮਿਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੀਸਰਾ, ਬਾਬਾ ਨਾਨਕ ਜੀ ਦੇ ਮੂੰਹੋਂ ਇਹ ਕਢਵਾ ਕੇ ਕਿ ਗੁਰੂ ਘਰ ਦੇ ਤਾਂ ਕੁੱਤੇ ਵੀ ਭੁੱਖੇ ਨਹੀਂ ਮਰਦੇ, ਇਸ ਤਰ੍ਹਾਂ ਸ਼੍ਰੀ ਚੰਦ ਨੂੰ ਇਹ ਕਹਿਣਾ ਕਿ ਤੁਹਾਡੀ ਵੀ ਪੂਜਾ ਹੋਇਆ ਕਰੇਗੀ, ਸ਼੍ਰੀ ਚੰਦੀਆਂ ਦੇ ਡੇਰੇ ਪੱਕੇ ਕਰਵਾ ਦਿੱਤੇ। ਚੌਥਾ, ਕੋਈ ਸੱਚਖੰਡ ਕਿਸੇ ਅਸਮਾਨ ਵਿੱਚ ਬਣਿਆ ਹੋਇਆ ਹੈ, ਬਾਬਾ ਨਾਨਕ ਜੀ ਨੂੰ ਸੱਚਖੰਡ ਸੱਚਖੰਡ ਵਿਖੇ ਪਹੁੰਚਾ ਪਹੁੰਚਦਾ ਕਰਕੇ ਸੱਚਖੰਡ ਵਾਲੀ ਗੱਲ ਪੱਕੀ ਕਰ ਦਿੱਤੀ ਹੈ। ਪਰ ਸਾਡੇ ਸਿੱਖਾਂ ਦੇ ਇਹ ਪੁਜਾਰੀ ਦੀਆਂ ਚੁਸਤ ਚਲਾਕੀਆਂ ਸਮਝ ਵਿੱਚ ਨਹੀਂ ਆ ਸਕਦੀਆਂ, ਕਿਉਂਕਿ ਉਹ ਆਪ ਗੁਰਬਾਣੀ ਨੂੰ ਪੜ੍ਹਦਾ ਹੀ ਨਹੀਂ। ਇਹੋ ਕਾਰਨ ਹੈ ਕਿ ਬਾਬਾ ਨਾਨਕ ਜੀ ਦੀ ਸਿੱਖੀ ਅੱਜ ਕੁਰਾਹੇ ਪਈ ਹੋਈ ਹੈ। ਸੋ ਦੋਸਤੋ, ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਪਸੰਦ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।